ਪਿੰਡ ਵਾਸੀ ਮੇਰੇ, ਬਜ਼ੁਰਗੋ, ਮਾਤਾ ਤੇ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਫ ਕਰਨਾ, ਕਾਫੀ ਗਲਾ ਖਰਾਬ ਹੋਇਆ ਪਿਆ ਹੈ। ਪਰ ਡਾਕਟਰ ਨੇ ਵੀ ਕਿਹਾ ਸੀ ਕਿ 2 ਕੁ ਦਿਨ ਆਰਾਮ ਕਰ ਲਾ, ਦਵਾਈ ਠੀਕ ਠੀਕ ਹੋ ਜਾਊਗਾ। ਮੈਂ ਕਿਹਾ ਇੰਨਾ ਟਾਈਮ ਹੈ ਨਹੀਂਗਾ, ਹਾਜ਼ਰੀ ਲਾਣੀ ਹੈ। ਗੱਲ ਤਾਂ ਮੋਫਰ ਸਾਹਿਬ ਨੇ ਕਰਨੀ ਸੀ, ਵਿਕਰਮ ਨੇ ਕਰਨੀ ਸੀ। ਮੈਂ ਤਾਂ ਹਾਜ਼ਰੀ ਲਾਉਣ ਆਇਆ ਤੇ ਤੁਹਾਨੂੰ ਵਿਸ਼ਵਾਸ ਦਿਵਾਉਣ ਆਇਆ ਕਿ ਮੈਂ ਇੱਥੇ ਬਤੌਰ ਕਾਂਗਰਸ ਪਾਰਟੀ ਦਾ ਉਮੀਦਵਾਰ ਦੇ ਤੌਰ ਤੇ ਤੁਹਾਡੇ ਕੋਲੇ ਇਹੀ ਬੇਨਤੀਆਂ ਕਰਦਾ ਕਿ ਜਿਹੜੇ 1 ਤਰੀਕ ਵੋਟਾਂ ਪੈਣੀਆਂ ਨੇ, ਉਹ ਤੁਸੀਂ ਆਪਦੀ ਇੱਕ ਇੱਕ ਵੋਟ ਪੰਜੇ ਚੋਣ ਨਿਸ਼ਾਨ ਤੇ ਬਟਨ ਦੱਬ ਕੇ ਮੈਨੂੰ ਐਮਪੀ ਬਣਾ ਕੇ ਦਿੱਲੀ ਭੇਜੋ, ਤਾਂ ਕਿ ਮੈਂ ਤੁਹਾਡੀ ਸੇਵਾ ਕਰ ਸਕਾਂ। ਮਸਲੇ ਬਹੁਤ ਨੇ ਜਿਹੜੇ ਕਿ ਵਿਕਰਮ ਨੇ ਵੀ ਦੱਸੇ ਕਿ ਕੰਮ ਵੀ ਬਹੁਤ ਕਰਵਾਏ ਨੇ, ਪਰ ਹੋਣ ਵਾਲੇ ਵੀ ਬਹੁਤ ਨੇ। ਆ ਪੀਣ ਦੇ ਪਾਣੀ ਦੀ ਗੱਲ ਕਰਦੇ ਆ, ਇਹਦਾ ਬਹੁਤ ਪਿੰਡਾਂ ਵਿੱਚ ਇਹ ਮਸਲਾ ਹੈਗਾ। ਸੋ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਿਹੜਾ ਵੀ ਕੋਈ ਤੁਹਾਡਾ ਪੀਣ ਦੇ ਪਾਣੀ ਦਾ ਮਸਲਾ ਹੈ, ਉਹ ਪਹਿਲ ਦੇ ਆਧਾਰ ਤੇ ਤੁਹਾਡਾ ਹੱਲ ਕਰਾਵਾਂਗੇ ਤੇ ਕੋਸ਼ਿਸ਼ ਕਰਾਂਗੇ ਤੇ ਹੋਰ ਵੀ ਤੁਹਾਡੇ ਜਿਹੜੇ ਕੋਈ ਮਸਲੇ ਨੇ, ਉਹਨਾਂ ਨੂੰ ਵਧੀਆ ਢੰਗ ਨਾਲ ਜਦੋਂ ਤੁਸੀਂ ਵੋਟਾਂ ਪਾ ਕੇ ਮੈਨੂੰ ਕਾਮਯਾਬ ਕਰੋਗੇ, ਕਿਉਂਕਿ ਦੇਖੋ, ਇੱਕ ਪਾਸੇ ਬੀਜੇਪੀ ਪਾਰਟੀ ਹੈ, ਅਕਾਲੀ ਪਾਰਟੀ ਹੈ। ਜੇ ਆਪਾਂ ਬੀਜੇਪੀ ਨੂੰ ਵੋਟ ਪਾਉਂਦੇ ਹਾਂ ਤਾਂ ਤੁਹਾਨੂੰ ਪਤਾ ਹੀ ਹੈ ਕਿ ਬੀਜੇਪੀ ਪੰਜਾਬ ਦੇ ਕਿਸਾਨੀ ਦੇ ਉਲਟ ਹੈ, ਤੇ ਜੇ ਅਕਾਲੀ ਦਲ ਨੂੰ ਵੋਟ ਪਾਉਣੇ ਆ ਤਾਂ ਉਹ ਸਿੱਧੇ ਦੇ ਸਿੱਧੇ ਤੌਰ ਤੇ ਬੀਜੇਪੀ ਨਾਲ ਰਲੀ ਹੋਈ ਹੈ। ਪਹਿਲਾਂ ਵੀ ਇਹਨਾਂ ਦਾ ਗੱਠਜੋੜ ਰਿਹਾ ਹੈ ਤੇ ਹੁਣ ਇਲੈਕਸ਼ਨ ਤੋਂ ਬਾਅਦ ਅੱਜ ਬੇਸ਼ੱਕ ਅੱਡ ਅੱਡ ਲੜ ਰਹੇ ਨੇ, ਪਰ ਇਲੈਕਸ਼ਨ ਤੋਂ ਬਾਅਦ ਇਕੱਠੇ ਹੋ ਜਾਣਗੇ ਤੇ ਆਪਣਾ ਫੇਰ ਵੱਡਾ ਨੁਕਸਾਨ ਹੋ ਸਕਦਾ ਹੈ। ਸੋ ਇਸ ਕਰਕੇ ਇਸ ਚੀਜ਼ ਤੋਂ ਆਪਾਂ ਨੂੰ ਬਚਣਾ ਚਾਹੀਦਾ ਹੈ ਕਿ ਕਿਤੇ ਦੇਖਿਓ ਗਲਤੀ ਨਾਲ ਵੀ ਅਕਾਲੀ ਦਲ ਨੂੰ ਵੋਟ ਨਾ ਪਾ ਦਿਓ ਤੇ ਬੀਜੇਪੀ ਦੇ ਹੱਥ ਮਜ਼ਬੂਤ ਕਰ ਦਿਓ। ਤੇ ਆ ਝਾੜੂ ਵਾਲੀ ਪਾਰਟੀ ਹੈ, 2 ਸਾਲ ਹੋ ਗਏ ਇਹਨਾਂ ਨੂੰ ਸਰਕਾਰ ਬਣਾਇਆ ਤੇ 2 ਸਾਲ ਚ ਪੰਜਾਬ ਨੂੰ 20 ਸਾਲ ਪਿੱਛੇ ਲੈ ਗਏ ਨੇ। ਕੋਈ ਵੀ ਕੰਮ ਸਮੁੱਚੇ ਪੰਜਾਬ 'ਚ ਕੀ, ਆਪਣੇ ਹਲਕਿਆਂ 'ਚ ਕੀ, ਆਪਣੇ ਪਿੰਡਾਂ 'ਚ ਕੀ, ਸ਼ਹਿਰਾਂ 'ਚ ਕੀ, ਇੱਕ ਵੀ ਕੰਮ ਨਹੀਂ ਇਹਨਾਂ ਨੇ ਕਰਵਾਇਆ। ਸੋ ਇਸ ਕਰਕੇ ਹੁਣ ਤੁਹਾਡੇ ਕੋਲੇ ਵਧੀਆ ਮੌਕਾ ਹੈ। ਦੇਖੋ, ਅਸੀਂ ਤੁਹਾਡੇ ਆ, ਤੁਹਾਡੇ ਵਿੱਚ।